ਜੰਮੂ ਕਸ਼ਮੀਰ ਦੇ ਕੁਲਗਾਮ ਦੇ ਅਖਲ ਜੰਗਲ ਵਿੱਚ ਭਾਰਤੀ ਫੌਜ ਦਾ ਆਪਰੇਸ਼ਨ ਅਖਿਲ 1 ਅਗਸਤ ਤੋਂ ਚੱਲ ਰਿਹਾ ਹੈ। ਇਸ ਵਿੱਚ ਬਲਾਕ ਅਮਲੋਹ ਦੇ ਪਿੰਡ ਬਦੀਨਪੁਰ ਦਾ ਫੌਜੀ ਸਿਪਾਹੀ ਜਵਾਨ ਹਰਮੰਦਰ ਸਿੰਘ ਸ਼ਹੀਦ ਹੋ ਗਿਆ। 26 ਸਾਲ ਦਾ ਹਰਮੰਦਰ ਸਿੰਘ 17.5 ਸਾਲ ਦੀ ਉਮਰ 'ਚ ਫੌਜ 'ਚ ਭਰਤੀ ਹੋਇਆ ਸੀ ਤੇ ਇਸ ਦੀ 2 ਸਾਲ ਦੀ ਨੌਕਰੀ ਰਹਿੰਦੀ ਸੀ ਤੇ ਉਸ ਦੇ ਦੋ ਭਰਾ ਤੇ ਇੱਕ ਭੈਣ ਹੈ ਤੇ ਪਿਤਾ ਅਮਲੋਹ ਖੰਨਾ ਸੜਕ ਵਿੱਚ ਟਾਇਰ ਪੈਂਚਰ ਦਾ ਕੰਮ ਕਰਦੇ ਨੇ। ਭਰਾ ਗ੍ਰੀਸ ਵਿੱਚ। ਸ਼ਹੀਦ ਹਰਮੰਦਰ ਸਿੰਘ ਦੀ ਦੇਹ ਪਿੰਡ ਬਦੀਨਪੁਰ ਸ਼ਾਮ ਨੂੰ ਪਹੁੰਚੀ ਹੈ, ਜਿਸ ਤੋਂ ਬਾਅਦ ਉਸ ਦਾ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ।
ਸਾਡੇ ਗੋਬਿੰਦਗੜ੍ਹ ਥਾਣੇ 'ਚ ਪੈਂਦਾ ਜੀ, ਬਦੀਨਪੁਰ ਪਿੰਡ ਹੈ। ਬਦੀਨਪੁਰ ਦਾ ਨੌਜਵਾਨ ਹੈ 25 ਕੁ ਸਾਲਾਂ ਦਾ ਹਰਮਿੰਦਰ ਸਿੰਘ, ਜਸਵੰਤ ਸਿੰਘ ਜੀ ਦਾ ਬੇਟਾ ਹੈਗਾ ਤੇ ਅਨੰਤਨਾਗ ਵੀ ਸ਼ਹੀਦ ਹੋਇਆ ਹੈਗਾ। ਸੋ ਤੁਸੀਂ ਵੇਖਿਆ ਹੈਗਾ ਕਿੰਨਾ ਮਾਹੌਲ ਜਿਹੜਾ ਗਮਗੀਨ ਸੀਗਾ ਤੇ ਚਲੋ ਇੱਕ ਸ਼ਹੀਦ ਹੋਇਆ ਹੈਗਾ, ਇਸ ਤਰ੍ਹਾਂ ਦਾ ਮੌਕਾ ਪਰਮਾਤਮਾ ਦਿੰਦਾ ਵੀ ਕਿਸੇ ਕਿਸੇ ਨੂੰ ਹੈਗਾ। ਸਾਰੇ ਏਰੀਏ ਨੂੰ ਇਸ ਨੌਜਵਾਨ ਦੀ ਸ਼ਹੀਦੀ ਤੇ ਮਾਣ ਵੀ ਹੈਗਾ ਤੇ ਪਰਿਵਾਰ ਨੂੰ ਘਾਟਾ ਪਿਆ ਹੈਗਾ, ਉਹ ਤਾਂ ਘਾਟਾ ਨਹੀਂ ਪੂਰਾ ਹੁੰਦਾ, ਪਰ ਨਾਲ ਇਸ ਏਰੀਏ ਨੂੰ ਮਾਣ ਹੈਗਾ ਵੀ ਸਾਡੇ ਇਸ ਬਦੀਨਪੁਰ ਦਾ ਨੌਜਵਾਨ ਹੈ, ਇੱਕ ਸਮਰਾਲੇ ਦਾ ਸਾਨੂੰ ਪਤਾ ਲੱਗਿਆ। ਸੋ ਇਹ ਹੋਇਆ ਹੈਗਾ, ਬਹੁਤ ਘਾਟਾ ਪਿਆ ਹੈਗਾ ਪਰਿਵਾਰ ਨੂੰ, ਨਾ ਪੂਰਾ ਹੋਣ ਵਾਲਾ ਘਾਟਾ। ਬਾਕੀ ਜਿਵੇਂ ਤੁਹਾਨੂੰ ਦੱਸਿਆ ਐਸਡੀਐਮ ਸਾਹਿਬ ਨੇ, ਅਸੀਂ ਸਾਰੇ ਨਾਲ ਆ, ਪ੍ਰਸ਼ਾਸਨ ਪਰਿਵਾਰ ਦੇ ਨਾਲ ਆ। ਸਾਤੋਂ ਜੋ ਵੀ ਬਣ ਪੈਂਦਾ ਕਿਸੇ ਤਰ੍ਹਾਂ ਦੀ ਅਸੀਂ ਮਦਦ ਕਰਨ ਲਈ ਤਿਆਰ ਹਾਂ, ਪਰੰਤੂ ਜਿਹੜਾ ਪਰਿਵਾਰ ਨੂੰ ਘਾਟਾ ਪਿਆ ਇਹ ਤਾਂ ਪੂਰਾ ਨਹੀਂ ਹੋਣਾ। ਨੌਜਵਾਨ ਲੜਕਾ ਸੀਗਾ, ਸੋ ਬਹੁਤ ਮਾੜਾ ਹੋਇਆ। ਧੰਨਵਾਦ।
ਜੰਮੂ ਕਸ਼ਮੀਰ ਦੇ ਕੁਲਗਾਮ ਦੇ ਅਖਲ ਜੰਗਲ ਵਿੱਚ ਭਾਰਤੀ ਫੌਜ ਦਾ ਆਪਰੇਸ਼ਨ ਅਖਿਲ 1 ਅਗਸਤ ਤੋਂ ਚੱਲ ਰਿਹਾ ਹੈ। ਇਸ ਵਿੱਚ ਬਲਾਕ ਅਮਲੋਹ ਦੇ ਪਿੰਡ ਬਦੀਨਪੁਰ ਦਾ ਫੌਜੀ ਸਿਪਾਹੀ ਜਵਾਨ ਹਰਮੰਦਰ ਸਿੰਘ ਸ਼ਹੀਦ ਹੋ ਗਿਆ। 26 ਸਾਲ ਦਾ ਹਰਮੰਦਰ ਸਿੰਘ 17.5 ਸਾਲ ਦੀ ਉਮਰ 'ਚ ਫੌਜ 'ਚ ਭਰਤੀ ਹੋਇਆ ਸੀ ਤੇ ਇਸ ਦੀ 2 ਸਾਲ ਦੀ ਨੌਕਰੀ ਰਹਿੰਦੀ ਸੀ ਤੇ ਉਸ ਦੇ ਦੋ ਭਰਾ ਤੇ ਇੱਕ ਭੈਣ ਹੈ ਤੇ ਪਿਤਾ ਅਮਲੋਹ ਖੰਨਾ ਸੜਕ ਵਿੱਚ ਟਾਇਰ ਪੈਂਚਰ ਦਾ ਕੰਮ ਕਰਦੇ ਨੇ। ਭਰਾ ਗ੍ਰੀਸ ਵਿੱਚ। ਸ਼ਹੀਦ ਹਰਮੰਦਰ ਸਿੰਘ ਦੀ ਦੇਹ ਪਿੰਡ ਬਦੀਨਪੁਰ ਸ਼ਾਮ ਨੂੰ ਪਹੁੰਚੀ ਹੈ, ਜਿਸ ਤੋਂ ਬਾਅਦ ਉਸ ਦਾ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ।
ਸਾਡੇ ਗੋਬਿੰਦਗੜ੍ਹ ਥਾਣੇ 'ਚ ਪੈਂਦਾ ਜੀ, ਬਦੀਨਪੁਰ ਪਿੰਡ ਹੈ। ਬਦੀਨਪੁਰ ਦਾ ਨੌਜਵਾਨ ਹੈ 25 ਕੁ ਸਾਲਾਂ ਦਾ ਹਰਮਿੰਦਰ ਸਿੰਘ, ਜਸਵੰਤ ਸਿੰਘ ਜੀ ਦਾ ਬੇਟਾ ਹੈਗਾ ਤੇ ਅਨੰਤਨਾਗ ਵੀ ਸ਼ਹੀਦ ਹੋਇਆ ਹੈਗਾ। ਸੋ ਤੁਸੀਂ ਵੇਖਿਆ ਹੈਗਾ ਕਿੰਨਾ ਮਾਹੌਲ ਜਿਹੜਾ ਗਮਗੀਨ ਸੀਗਾ ਤੇ ਚਲੋ ਇੱਕ ਸ਼ਹੀਦ ਹੋਇਆ ਹੈਗਾ, ਇਸ ਤਰ੍ਹਾਂ ਦਾ ਮੌਕਾ ਪਰਮਾਤਮਾ ਦਿੰਦਾ ਵੀ ਕਿਸੇ ਕਿਸੇ ਨੂੰ ਹੈਗਾ। ਸਾਰੇ ਏਰੀਏ ਨੂੰ ਇਸ ਨੌਜਵਾਨ ਦੀ ਸ਼ਹੀਦੀ ਤੇ ਮਾਣ ਵੀ ਹੈਗਾ ਤੇ ਪਰਿਵਾਰ ਨੂੰ ਘਾਟਾ ਪਿਆ ਹੈਗਾ, ਉਹ ਤਾਂ ਘਾਟਾ ਨਹੀਂ ਪੂਰਾ ਹੁੰਦਾ, ਪਰ ਨਾਲ ਇਸ ਏਰੀਏ ਨੂੰ ਮਾਣ ਹੈਗਾ ਵੀ ਸਾਡੇ ਇਸ ਬਦੀਨਪੁਰ ਦਾ ਨੌਜਵਾਨ ਹੈ, ਇੱਕ ਸਮਰਾਲੇ ਦਾ ਸਾਨੂੰ ਪਤਾ ਲੱਗਿਆ। ਸੋ ਇਹ ਹੋਇਆ ਹੈਗਾ, ਬਹੁਤ ਘਾਟਾ ਪਿਆ ਹੈਗਾ ਪਰਿਵਾਰ ਨੂੰ, ਨਾ ਪੂਰਾ ਹੋਣ ਵਾਲਾ ਘਾਟਾ। ਬਾਕੀ ਜਿਵੇਂ ਤੁਹਾਨੂੰ ਦੱਸਿਆ ਐਸਡੀਐਮ ਸਾਹਿਬ ਨੇ, ਅਸੀਂ ਸਾਰੇ ਨਾਲ ਆ, ਪ੍ਰਸ਼ਾਸਨ ਪਰਿਵਾਰ ਦੇ ਨਾਲ ਆ। ਸਾਤੋਂ ਜੋ ਵੀ ਬਣ ਪੈਂਦਾ ਕਿਸੇ ਤਰ੍ਹਾਂ ਦੀ ਅਸੀਂ ਮਦਦ ਕਰਨ ਲਈ ਤਿਆਰ ਹਾਂ, ਪਰੰਤੂ ਜਿਹੜਾ ਪਰਿਵਾਰ ਨੂੰ ਘਾਟਾ ਪਿਆ ਇਹ ਤਾਂ ਪੂਰਾ ਨਹੀਂ ਹੋਣਾ। ਨੌਜਵਾਨ ਲੜਕਾ ਸੀਗਾ, ਸੋ ਬਹੁਤ ਮਾੜਾ ਹੋਇਆ।
ਧੰਨਵਾਦ।
ਜੰਮੂ ਕਸ਼ਮੀਰ ਦੇ ਕੁਲਗਾਮ ਦੇ ਅਖਲ ਜੰਗਲ ਵਿੱਚ ਭਾਰਤੀ ਫੌਜ ਦਾ ਆਪਰੇਸ਼ਨ ਅਖਿਲ 1 ਅਗਸਤ ਤੋਂ ਚੱਲ ਰਿਹਾ ਹੈ। ਇਸ ਵਿੱਚ ਬਲਾਕ ਅਮਲੋਹ ਦੇ ਪਿੰਡ ਬਦੀਨਪੁਰ ਦਾ ਫੌਜੀ ਸਿਪਾਹੀ ਜਵਾਨ ਹਰਮੰਦਰ ਸਿੰਘ ਸ਼ਹੀਦ ਹੋ ਗਿਆ। 26 ਸਾਲ ਦਾ ਹਰਮੰਦਰ ਸਿੰਘ 17.5 ਸਾਲ ਦੀ ਉਮਰ 'ਚ ਫੌਜ 'ਚ ਭਰਤੀ ਹੋਇਆ ਸੀ ਤੇ ਇਸ ਦੀ 2 ਸਾਲ ਦੀ ਨੌਕਰੀ ਰਹਿੰਦੀ ਸੀ ਤੇ ਉਸ ਦੇ ਦੋ ਭਰਾ ਤੇ ਇੱਕ ਭੈਣ ਹੈ ਤੇ ਪਿਤਾ ਅਮਲੋਹ ਖੰਨਾ ਸੜਕ ਵਿੱਚ ਟਾਇਰ ਪੈਂਚਰ ਦਾ ਕੰਮ ਕਰਦੇ ਨੇ। ਭਰਾ ਗ੍ਰੀਸ ਵਿੱਚ ਹੈ। ਸ਼ਹੀਦ ਹਰਮੰਦਰ ਸਿੰਘ ਦੀ ਦੇਹ ਪਿੰਡ ਬਦੀਨਪੁਰ ਸ਼ਾਮ ਨੂੰ ਪਹੁੰਚੀ ਹੈ, ਜਿਸ ਤੋਂ ਬਾਅਦ ਉਸ ਦਾ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ।
ਇਹ ਸਾਡੇ ਗੋਬਿੰਦਗੜ੍ਹ ਥਾਣੇ 'ਚ ਪੈਂਦਾ ਜੀ, ਬਦੀਨਪੁਰ ਪਿੰਡ ਹੈ। ਬਦੀਨਪੁਰ ਦਾ ਨੌਜਵਾਨ ਹੈ 25 ਕੁ ਸਾਲਾਂ ਦਾ ਹਰਮਿੰਦਰ ਸਿੰਘ, ਜਸਵੰਤ ਸਿੰਘ ਜੀ ਦਾ ਬੇਟਾ ਹੈਗਾ ਤੇ ਅਨੰਤਨਾਗ ਵੀ ਸ਼ਹੀਦ ਹੋਇਆ ਹੈਗਾ। ਸੋ ਤੁਸੀਂ ਵੇਖਿਆ ਹੈਗਾ ਕਿੰਨਾ ਮਾਹੌਲ ਜਿਹੜਾ ਗਮਗੀਨ ਸੀਗਾ ਤੇ ਚਲੋ ਇੱਕ ਸ਼ਹੀਦ ਹੋਇਆ ਹੈਗਾ, ਇਸ ਤਰ੍ਹਾਂ ਦਾ ਮੌਕਾ ਪਰਮਾਤਮਾ ਦਿੰਦਾ ਵੀ ਕਿਸੇ ਕਿਸੇ ਨੂੰ ਹੈਗਾ। ਸਾਰੇ ਏਰੀਏ ਨੂੰ ਇਸ ਨੌਜਵਾਨ ਦੀ ਸ਼ਹੀਦੀ ਤੇ ਮਾਣ ਵੀ ਹੈਗਾ ਤੇ ਪਰਿਵਾਰ ਨੂੰ ਘਾਟਾ ਪਿਆ ਹੈਗਾ, ਉਹ ਤਾਂ ਘਾਟਾ ਨਹੀਂ ਪੂਰਾ ਹੁੰਦਾ, ਪਰ ਨਾਲ ਇਸ ਏਰੀਏ ਨੂੰ ਮਾਣ ਹੈਗਾ ਵੀ ਸਾਡੇ ਇਸ ਬਦੀਨਪੁਰ ਦਾ ਨੌਜਵਾਨ ਹੈ, ਇੱਕ ਸਮਰਾਲੇ ਦਾ ਸਾਨੂੰ ਪਤਾ ਲੱਗਿਆ। ਸੋ ਇਹ ਹੋਇਆ ਹੈਗਾ, ਬਹੁਤ ਘਾਟਾ ਪਿਆ ਹੈਗਾ ਪਰਿਵਾਰ ਨੂੰ, ਨਾ ਪੂਰਾ ਹੋਣ ਵਾਲਾ ਘਾਟਾ। ਬਾਕੀ ਜਿਵੇਂ ਤੁਹਾਨੂੰ ਦੱਸਿਆ ਐਸਡੀਐਮ ਸਾਹਿਬ ਨੇ, ਅਸੀਂ ਸਾਰੇ ਨਾਲ ਆ, ਪ੍ਰਸ਼ਾਸਨ ਪਰਿਵਾਰ ਦੇ ਨਾਲ ਆ। ਸਾਤੋਂ ਜੋ ਵੀ ਬਣ ਪੈਂਦਾ ਕਿਸੇ ਤਰ੍ਹਾਂ ਦੀ ਅਸੀਂ ਮਦਦ ਕਰਨ ਲਈ ਤਿਆਰ ਹਾਂ, ਪਰੰਤੂ ਜਿਹੜਾ ਪਰਿਵਾਰ ਨੂੰ ਘਾਟਾ ਪਿਆ ਇਹ ਤਾਂ ਪੂਰਾ ਨਹੀਂ ਹੋਣਾ। ਨੌਜਵਾਨ ਲੜਕਾ ਸੀਗਾ, ਸੋ ਬਹੁਤ ਮਾੜਾ ਹੋਇਆ। ਧੰਨਵਾਦ।